ਤੇ ਖੇਤਾਂ ਵਿੱਚ ਦਿਹਾੜੀ ਤੇ ਝੋਨਾ ਲਾਉਣ ਆਏ ਨੌਜਵਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਅਤੇ ਪਿੰਡ ਵਾਸੀ ਪੂਰੀ ਤਰ੍ਹਾਂ ਸਦਮੇ 'ਚ ਨੇ। ਉਧਰ ਨੌਜਵਾਨ ਦੀ ਲਾਸ਼ ਹਾਲੇ ਤੱਕ ਬਰਾਮਦ ਨਹੀਂ ਹੋਈ, ਜਿਸ ਨੂੰ ਕਿ ਲੱਭਣ ਦੀਆਂ ਕੋਸ਼ਿਸ਼ਾਂ ਪੁਲਿਸ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਦਰਅਸਲ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਨੌਜਵਾਨ ਗਰਮੀ ਦੇ ਚੱਲਦਿਆਂ ਨਹਿਰ ਵਿੱਚ ਨਹਾਉਣ ਲੱਗ ਗਿਆ, ਜਿਸ ਕਾਰਨ ਉਹ ਤੇਜ਼ ਵਹਾਅ ਵਿੱਚ ਰੁੜ ਗਿਆ ਅਤੇ ਉਸ ਦੀ ਮੌਤ ਹੋ ਗਈ। ਪਰ ਦੂਜੇ ਪਾਸੇ ਪਰਿਵਾਰ ਨੇ ਨੌਜਵਾਨ ਦੇ ਕਤਲ ਦਾ ਸ਼ੱਕ ਜਤਾਇਆ ਹੈ ਅਤੇ ਇਹ ਇਲਜ਼ਾਮ ਲਗਾਇਆ ਕਿ ਨੌਜਵਾਨ ਇਕੱਲੇ ਪਾਣੀ ਵਿੱਚ ਉਤਰ ਹੀ ਨਹੀਂ ਸਕਦਾ, ਜਿਸ ਤੋਂ ਬਾਅਦ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਲੱਗ ਗਈ ਹੈ। ਉਧਰ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਗੋਤਾਖੋਰ ਨੌਜਵਾਨ ਦੀ ਲਾਸ਼ ਨੂੰ ਪਾਣੀ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਨੌਜਵਾਨ ਦੀ ਲਾਸ਼ ਹਾਲ ਦੀ ਘੜੀ ਬਰਾਮਦ ਨਹੀਂ ਹੋ ਸਕੀ ਅਤੇ ਉਸ ਦੀਆਂ ਚੱਪਲਾਂ ਅਤੇ ਕੱਪੜੇ ਨਹਿਰ ਦੇ ਕੰਢੇ ਤੋਂ ਬਰਾਮਦ ਹੋਏ ਨੇ।
ਅੱਧਾ ਪੰਦ ਗਿਆ ਹੈ, ਤੇ ਭਈਆ ਪਿੱਛਾ ਨਿਕਲਾ, ਅੱਧਾ ਪਾਣੀ ਡੂੰਘਾ ਹੈ।
ਕਿਤੇ ਉਹ ਦੱਸਣਾ ਥੋੜੀ ਨਾ ਕੋਈ ਉਹਨੂੰ ਲੈ ਕੇ ਆਏਗਾ, ਇੱਥੇ ਲੈ ਕੇ ਆਊਗਾ। ਇੱਥੇ ਕੰਮ ਕਰ ਰਿਹਾ ਸੀ ਉਹ?
ਹਾਂਜੀ, ਝੋਨਾ ਲਗਾਈ ਹੈ ਸਾਡੇ ਨਾਲ ਆ।
ਲੇਬਰ ਨਾਲ
ਹਾਂਜੀ।
ਤੇ ਫਿਰ ਉਹਨੂੰ ਨਹਿਰ 'ਚ ਜਾਣ ਦੀ ਕੀ ਲੋੜ ਸੀ?
ਅਸੀਂ ਤੇ ਇਹੀ ਕਿਹਾ ਮੋਟਰ ਚੱਲਦੀ ਸੀ, ਅਸੀਂ ਤਾਂ ਆਪ ਮਿਹਨਤੀ ਬੰਦੇ ਹੈਗੇ ਆ, ਅਸੀਂ ਮਿਹਨਤ ਕਰਦੇ, ਸਾਨੂੰ ਹੁਣ ਉਹਦੀ ਗੱਲ ਦੇਣਾ ਥੋੜਾ ਪਤਾ ਸੀ ਉਹਨੇ ਵਿੱਚ ਵੜ ਜਾਣਾ ਹੈ। ਹੁਣ ਜਨਾਨੀਆਂ ਨਾਲ ਥੋੜਾ ਲੱਗੀਆਂ ਹੁੰਦੀਆਂ ਨੇ।
ਹੋਰ ਕੋਈ? ਇੱਕ ਮਿੰਟ, ਇੱਕ ਮਿੰਟ, ਕੋਈ ਹੋਰ ਨਾਲ ਨਹੀਂ ਸੀ ਮੁੰਡਾ ਇਹਦੇ ਨਾਲ?
ਪੁੱਤਰ ਤੂੰ ਦੁਖੀ ਰਹਿ, ਮੈਨੂੰ ਤਾਂ ਦਾਦਾ ਤੇ ਫੋਨ ਲਾ ਦੇ, ਮੇਰੇ ਨਾਲ ਕੋਈ ਲੜਦਾ ਏ, ਮੈਂ ਵੜ ਕਿੰਨੂੰ ਪੁੱਛਾਂ, ਮੇਰਾ ਪੁੱਤਰ ਕਿਆ ਗੱਲੋਂ ਬੜਾ ਏ ਵਿੱਚ ਪਾਣੀ ਦੇ। ਹਾਏ ਵੇ ਮੇਰੇ।
ਤੇ ਪੂਰਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਗੋਖੀਵਾਲਾ ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਆਪਣੇ ਸਾਥੀਆਂ ਨਾਲ ਪਿੰਡ ਵਿੱਚੋਂ ਝੋਨਾ ਲਗਾਉਣ ਲਈ ਖੇਤਾਂ ਵਿੱਚ ਆਇਆ ਸੀ, ਜਿੱਥੇ ਕਿ ਉਸ ਦੇ ਹੋਰ ਸਾਥੀ ਵੀ ਝੋਨਾ ਲਾ ਰਹੇ ਸਨ, ਜਿਨ੍ਹਾਂ ਵਿੱਚ ਕੁਝ ਔਰਤਾਂ ਵੀ ਸ਼ਾਮਿਲ ਸਨ। ਔਰਤਾਂ ਨੇ ਦੱਸਿਆ ਹੈ ਕਿ ਝੋਨਾ ਲਾਉਂਦੇ ਲਾਉਂਦੇ ਉਹ ਬਾਥਰੂਮ ਕਰਨ ਗਿਆ ਸੀ ਅਤੇ ਬਾਅਦ ਵਿੱਚ ਦੇਖਿਆ ਗਿਆ ਕਿ ਉਸ ਦੇ ਕੱਪੜੇ ਅਤੇ ਚੱਪਲਾਂ ਨਹਿਰ ਦੇ ਕੰਢੇ ਪਈਆਂ ਨੇ ਅਤੇ ਉਹ ਕਿਤੇ ਵੀ ਨਹੀਂ ਮਿਲਿਆ। ਨੌਜਵਾਨ ਦੇ ਸਾਥੀਆਂ ਨੂੰ ਸ਼ੱਕ ਹੈ ਕਿ ਉਹ ਨਹਿਰ ਵਿੱਚ ਡੁੱਬ ਗਿਆ ਹੈ, ਜਦਕਿ ਹੁਣ ਪੁਲਿਸ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਠੀਕ ਹੈ ਨਾ ਵੀਰੇ, ਝੋਨਾ ਲਗਾਈ ਜਾਂਦੀ ਸੀ ਇੱਥੇ, ਅਸੀਂ ਸਾਡੇ ਨਾਲ ਲੱਗਿਆ ਹੋਇਆ ਸੀ, ਸਾਨੂੰ ਕਹਿੰਦੇ ਸੀ ਬਾਥਰੂਮ ਚੱਲਾਂ।
ਝੋਨਾ ਲਗਾ ਰਹੇ ਸੀ ਇੱਥੇ। ਬਾਥਰੂਮ ਕਰਨ ਝਟਕਾ ਏ, ਮੈਂ ਆਖਿਆ ਨਾ ਜਾਓ ਤੁਸੀਂ।
ਹੁਣ ਜਨਾਨੀਆਂ ਥੋੜਾ ਨਾਲ ਆਉਂਦੀਆਂ ਨੇ। ਅਸੀਂ ਆਵਾਜ਼ਾਂ ਮਾਰਦੇ ਰਹੇ ਹਾਂ ਤੇ ਅਸੀਂ ਸੁਣਿਆ ਨਹੀਂ, ਫਿਰ ਸਾਨੂੰ ਇੱਕ ਆਵਾਜ਼ ਆਈ, ਅਸੀਂ ਉਵੇਂ ਭੱਜ ਕੇ ਸਾਰੀਆਂ ਜਨਾਨੀਆਂ ਆ ਗਏ।
ਆਵਾਜ਼ਾਂ ਮਾਰਦੇ ਰਹੇ। ਭੱਜ ਕੇ ਆਏ ਕਿ ਹੱਥ ਅਸੀਂ ਨਹੀਂ ਵੇਖਿਆ।
ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ ਕਿੱਥੇ ਗਿਆ ਕਿੱਥੇ ਨਹੀਂ। ਉੱਥੇ ਕੱਪੜੇ ਪਏ ਸੀ, ਉੱਥੇ ਚੱਪਲਾਂ ਪਈਆਂ ਸੀ ਤੇ ਮੋਬਾਈਲ ਪਿਆ ਸੀ।
ਉਹ ਮੁੰਡਿਆਂ ਨੂੰ ਭਾਵੇਂ ਅਸੀਂ ਨਹੀਂ
ਅਸੀਂ ਨਹੀਂ ਵੇਖਿਆ ਕੋਈ ਸਾਡੀ ਦੁਸ਼ਮਣੀ ਥੋੜੀ, ਸਾਡੇ ਪੁੱਤਰਾਂ ਵਰਗਾ ਹੈਗਾ ਸੀ। ਹਾਂਜੀ, ਸਾਡੇ ਨਾਲ ਲੱਗਿਆ ਸੀ।
ਹਾਲਾਂਕਿ ਨੌਜਵਾਨ ਦੇ ਸਾਥੀਆਂ ਨੇ ਨੌਜਵਾਨ ਦੇ ਨਹਿਰ ਵਿੱਚ ਡੁੱਬਣ ਦਾ ਖਦਸ਼ਾ ਜਤਾਇਆ ਹੈ, ਪਰ ਨੌਜਵਾਨ ਦੇ ਮਾਪੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਅਤੇ ਉਹ ਕਤਲ ਦਾ ਸ਼ੱਕ ਜਤਾ ਰਹੇ ਨੇ। ਮਾਪਿਆਂ ਮੁਤਾਬਕ ਉਹਨਾਂ ਦਾ ਬੇਟਾ ਇਕੱਲਾ ਨਹਿਰ ਵਿੱਚ ਉਤਰ ਹੀ ਨਹੀਂ ਸਕਦਾ ਅਤੇ ਕਿਸੇ ਵੱਲੋਂ ਉਸ ਨੂੰ ਪਿੱਛੇ ਤੋਂ ਧੱਕਾ ਦਿੱਤਾ ਗਿਆ ਹੈ। ਫਿਲਹਾਲ ਪੀੜਤ ਮਾਪਿਆਂ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੇਰਾ ਮੁੰਡਾ ਮੇਰਾ ਮੁੰਡਾ ਸੀ, ਉਹਦੀ ਵੀਹ ਇੱਕੀ ਸਾਲ ਉਮਰ ਸੀ। ਇੱਥੇ ਝੋਨਾ ਲਾਣ ਆਇਆ ਜੀ, ਲੇਬਰ ਦਾ ਕੰਮ। ਤੇ ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂਹ ਕਹਿੰਦੇ ਵਿੱਚ ਵੜ ਗਿਆ। ਕੱਲਾ ਬੰਦਾ ਵਿੱਚ ਨਹੀਂ ਵੜ ਸਕਦਾ ਇੰਨੇ ਪਾਣੀ ਦੇ, ਨਾ ਉਹਨੂੰ ਤੈਰਨਾ ਆਉਂਦਾ ਸੀ। ਠੀਕ ਹੈ, ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਿਆ, ਕੀ ਕੀਤਾ, ਉਹ ਕਿਹੜਾ ਬੰਦਾ, ਉਹ ਸਾਨੂੰ ਤਾਂ ਪਤਾ ਨਹੀਂ ਅਜੇ ਤੱਕ। ਆਹ ਲੇਬਰ ਖੜੀ। ਹਾਂਜੀ, ਮੁੰਡੇ ਵੀ ਨੇ, ਕੁੜੀਆਂ ਵੀ। ਝੋਨਾ ਇੱਥੇ ਨਾਲ ਲਾਉਂਦੇ ਪਏ। ਹਾਂਜੀ।
ਸਾਨੂੰ ਨਹੀਂ ਵੀਰੇ ਪਤਾ, ਨਹੀਂ ਪਤਾ ਕਿੱਥੇ ਗਿਆ ਸੀ। ਸਾਨੂੰ ਕਹਿੰਦਾ ਬਾਥਰੂਮ ਚੱਲਾ ਆ।
ਇਹ ਕਹਿੰਦੇ ਨੇ ਆਵਾਜ਼ ਆਈ।
ਮਾਰੀ ਸੀ, ਆਵਾਜ਼ ਆਈ, ਉਵੇਂ ਅਸੀਂ ਭੱਜ ਕੇ ਆ।
ਦੂਜੇ ਪਾਸੇ ਮੌਕੇ ਤੇ ਪੁਲਿਸ ਪਾਰਟੀ ਵੀ ਪਹੁੰਚੀ ਹੈ, ਜਿਨ੍ਹਾਂ ਵੱਲੋਂ ਗੋਤਾਖੋਰਾਂ ਦੀ ਮਦਦ ਨਾਲ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਨੌਜਵਾਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਕੀ ਆਖਿਰਕਾਰ ਨੌਜਵਾਨ ਨਹਿਰ ਵਿੱਚ ਡੁੱਬਿਆ ਹੈ ਜਾਂ ਫਿਰ ਇਹ ਹੋਰ ਕੋਈ ਪੂਰਾ ਮਾਮਲਾ ਹੈ। ਫਿਲਹਾਲ ਇਸ ਮਾਮਲੇ ਦੀ ਪੁਲਿਸ ਵੱਲੋਂ ਹਰ ਪੱਖ ਤੋਂ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.